ਦੋਸਤੋ, ਕੁਝ ਲੱਕੜਾਂ ਬਹੁਤ ਮਹਿੰਗੀਆਂ ਹੁੰਦੀਆਂ ਹਨ ਅਤੇ ਕੁਝ ਬਹੁਤ ਹੀ ਦੁਰਲੱਭ ਹੁੰਦੀਆਂ ਹਨ। ਹਾਲਾਂਕਿ ਆਮ ਤੌਰ 'ਤੇ ਚੰਦਨ ਦੀ ਲੱਕੜ ਸਭ ਤੋਂ ਮਹਿੰਗੀ ਮੰਨੀ ਜਾਂਦੀ ਹੈ। ਇਸ ਦੀ ਕੀਮਤ ਪੰਜ ਤੋਂ ਛੇ ਹਜ਼ਾਰ ਰੁਪਏ ਪ੍ਰਤੀ ਕਿਲੋ ਹੁੰਦੀ ਹੈ। ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਦੁਨੀਆ ਵਿੱਚ ਇੱਕ ਅਜਿਹੀ ਲੱਕੜ ਵੀ ਹੈ ਜੋ ਚੰਦਨ ਦੀ ਲੱਕੜ ਦੀ ਕੀਮਤ ਤੋਂ ਕਈ ਗੁਣਾ ਜ਼ਿਆਦਾ ਮਹਿੰਗੀ ਹੈ। ਸਭ ਤੋਂ ਅਮੀਰ ਵਿਅਕਤੀ ਵੀ ਇਸ ਨੂੰ ਖਰੀਦਣ ਤੋਂ ਪਹਿਲਾਂ ਦੋ ਵਾਰ ਜ਼ਰੂਰ ਸੋਚੇਗਾ। ਦੋਸਤੋ, ਇਸ ਲੱਕੜ ਦਾ ਨਾਮ ਹੈ ਅਫਰੀਕਨ ਬਲੈਕਵੁੱਡ। ਇਹ ਧਰਤੀ ਉੱਤੇ ਸਭ ਤੋਂ ਕੀਮਤੀ ਪਦਾਰਥਾਂ ਵਿੱਚੋਂ ਇੱਕ ਹੈ। ਸਿਰਫ ਇੱਕ ਕਿਲੋਗ੍ਰਾਮ ਇਸ ਲੱਕੜ ਦੀ ਕੀਮਤ ਅੱਠ ਹਜ਼ਾਰ ਪਾਉਂਡ ਯਾਨੀ ਕਿ ਸੱਤ ਲੱਖ ਰੁਪਏ ਤੋਂ ਵੱਧ ਹੈ। ਇੰਨੇ ਪੈਸੇ ਵਿੱਚ ਤੁਸੀਂ ਚੰਗੀ ਲਗਜ਼ਰੀ ਕਾਰ ਖਰੀਦ ਸਕਦੇ ਹੋ। ਦੋਸਤੋ, ਅਫਰੀਕੀ ਬਲੈਕਵੁੱਡ ਦਰਖਤ ਧਰਤੀ 'ਤੇ ਦੂਜੇ ਦਰਖਤਾਂ ਦੇ ਮੁਕਾਬਲੇ ਬਹੁਤ ਘੱਟ ਹਨ, ਯਾਨੀ ਕਿ ਇਹ ਬਹੁਤ ਘੱਟ ਹੀ ਹਨ। ਇਸ ਦੀ ਉਚਾਈ ਲਗਭਗ ਪੱਚੀ ਤੋਂ ਚਾਲੀ ਫੁੱਟ ਹੁੰਦੀ ਹੈ। ਅਫਰੀਕੀ ਬਲੈਕਵੁੱਡ ਮੱਧ ਅਤੇ ਦੱਖਣੀ ਅਫਰੀਕਾ ਦੇ ਛੱਬੀ ਦੇਸ਼ਾਂ ਵਿੱਚ ਪਾਏ ਜਾਂਦੇ ਹਨ। ਇਹ ਜ਼ਿਆਦਾਤਰ ਸੁੱਕੀਆਂ ਥਾਵਾਂ 'ਤੇ ਹੀ ਮਿਲਦੇ ਹਨ। ਭਾਵੇਂ ਇਸ ਰੁੱਖ ਨੂੰ ਪੂਰੀ ਤਰ੍ਹਾਂ ਪੱਕਣ ਲਈ ਸੱਠ ਸਾਲ ਲੱਗ ਜਾਂਦੇ ਹਨ, ਪਰ ਕੀਨੀਆ ਅਤੇ ਤੰਜ਼ਾਨੀਆ ਵਰਗੇ ਦੇਸ਼ਾਂ ਵਿੱਚ ਇਸ ਲੱਕੜ ਦੀ ਗੈਰ ਕਾਨੂੰਨੀ ਤਸਕਰੀ ਕਰਨ ਵਿੱਚ ਇਹ ਦਰਖਤ ਸਮੇਂ ਤੋਂ ਪਹਿਲਾਂ ਹੀ ਕੱਟ ਦਿੱਤੇ ਜਾਂਦੇ ਹਨ। ਇਸ ਕਾਰਨ ਬਲੈਕਵੁੱਡਾਂ ਦੀ ਗਿਣਤੀ ਵਿੱਚ ਕਾਫੀ ਕਮੀ ਆਈ ਹੈ, ਜਿਸ ਕਾਰਨ ਇਹ ਦੁਰਲੱਭ ਹੋ ਗਈ ਹੈ। ਅਫਰੀਕੀ ਬਲੈਕਵੁੱਡ ਦੀ ਲੱਕੜ ਜ਼ਿਆਦਾਤਰ ਕਲੈਰੀਨੈਟਸ, ਬੰਸਰੀ ਅਤੇ ਗਿਟਾਰ ਵਰਗੇ ਸੰਗੀਤ ਸਾਜ਼ ਬਣਾਉਣ ਲਈ ਵਰਤੀ ਜਾਂਦੀ ਹੈ। ਇਸ ਤੋਂ ਇਲਾਵਾ ਇਸ ਲੱਕੜ ਤੋਂ ਮਜ਼ਬੂਤ ਅਤੇ ਟਿਕਾਊ ਫਰਨੀਚਰ ਵੀ ਬਣਾਇਆ ਜਾਂਦਾ ਹੈ, ਪਰ ਉਹ ਵੀ ਕਾਫੀ ਮਹਿੰਗਾ ਹੁੰਦਾ ਹੈ। ਇੰਨਾ ਮਹਿੰਗਾ ਹੈ ਕਿ ਇਸ ਨੂੰ ਖਰੀਦਣਾ ਆਮ ਲੋਕਾਂ ਦੇ ਪਹੁੰਚ 'ਚ ਨਹੀਂ ਹੈ।